ਮਿੱਤਰੋ, ਚੈਨਲ ਨਾ ਸਬਸਕ੍ਰਾਈਬ ਕਰਨ ਤੇ ਕੋਈ ਪੈਸਾ ਨਹੀਂ ਲੱਗਦਾ। ਤੁਸੀਂ ਰੋਜ਼ ਵੀਡੀਓ ਦੇਖਦੇ ਹੋ ਪਰ ਚੈਨਲ ਨੂੰ ਸਬਸਕ੍ਰਾਈਬ ਨਹੀਂ ਕਰਦੇ, ਇਹ ਬਹੁਤ ਮਾੜੀ ਗੱਲ ਆ ਮੇਰੇ ਵੀਰ ਭਰਾਵੋ। ਤੁਹਾਡੇ ਵਾਸਤੇ ਆਪਾਂ ਭਾਅ ਸਿਰ ਦੇ ਜਾਨਵਰ ਲਿਆਉਣੇ ਆ। ਅੱਜ ਵੀ ਤੁਹਾਡੇ ਵਾਸਤੇ ਆਪਾਂ ਭਾਅ ਸਿਰ ਦੀ ਬਛੇਰੀ ਲਿਆਏ ਆ। ਮੇਰੇ ਵੀਰ ਭਰਾਵੋ, ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਆ ਕਰੋ ਵੱਧ ਤੋਂ ਵੱਧ, ਤੇ ਬਾਕੀ ਜਿਨ੍ਹਾਂ ਮੇਰੇ ਵੀਰ ਭਰਾਵਾਂ ਨੇ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਜੀ। ਨਾਲ ਦਿੱਤੀ ਜਿਹੜੀ ਬੈਲ ਆਈਕਨ ਆ, ਉਹਨੂੰ ਆਲ ਤੇ ਸੈੱਟ ਜ਼ਰੂਰ ਕਰਿਓ, ਤੇ ਇਹਦੇ ਨਾਲ ਸਾਡੀ ਵੀਡੀਓ ਤੁਹਾਡੇ ਤੱਕ ਸਾਰਿਆਂ ਨਾਲੋਂ ਪਹਿਲਾਂ ਪਹੁੰਚਿਆ ਕਰੂਗੀ। ਤੇ ਬਾਕੀ ਕਰਦੇ ਆ ਆਪਾਂ ਹੁਣ ਆ ਬਛੇਰੀ ਦੀ ਡਿਟੇਲ ਬਾਰੇ ਗੱਲਬਾਤ। ਉਸ ਤੋਂ ਪਹਿਲਾਂ ਜੇ ਤੁਸੀਂ ਵੀ ਆਪਣੇ ਪੇਜ ਤੇ ਵੀਡੀਓ ਕਰਾਉਣਾ ਚਾਹੁੰਦੇ ਹੋ, ਕਾਸੇ ਵੀ ਜਾਨਵਰ ਦੀ ਜਾਂ ਕਾਸੇ ਵੀ ਚੀਜ਼ ਦੀ ਪ੍ਰਮੋਸ਼ਨ ਵੀਡੀਓ ਵਗੈਰਾ ਕਰਾਉਣੀ ਹੈ, ਤਾਂ ਆਪਣੇ ਨਾਲ ਗੱਲਬਾਤ ਕਰ ਸਕਦੇ ਹੋ। ਵੀਡੀਓ ਦੇ ਐਂਡ ਵਿੱਚ ਮੈਂ ਨੰਬਰ ਦੇ ਦੂੰ ਆਪਦਾ। ਤੇ ਕਰਦੇ ਹਾਂ ਬਛੇਰੀ ਦੀ ਡਿਟੇਲ ਬਾਰੇ ਗੱਲਬਾਤ। ਤੇ 8 ਮਹੀਨੇ ਉਮਰ ਦੱਸੀ ਹੈ ਜੀ ਮਾਲਕ ਵੀਰਾਂ ਨੇ, ਤੇ ਹਾਈਟ ਦੀ ਗੱਲ ਕਰੀਏ ਤਾਂ 53 ਇੰਚ ਹਾਈਟ ਹੈ, ਤੇ ਨੁਕਰੇ ਘੋੜੇ ਦੀ ਬੱਚੀ ਹੈ ਜੀ, ਤੇ ਇਹਦੀ ਮਾਂ ਦੀ ਹਾਈਟ ਹੈਗੀ ਹੈ 60 ਇੰਚ। ਤੇ ਮੁੱਲ ਬਾਈ ਹੋਰੇ 55,000 ਕਰਦੇ ਆ, ਬਾਕੀ ਮੌਕੇ ਤੇ ਹੋ ਜਾਊਗਾ, ਰੇਟ ਦਾ ਚੱਕਰ ਨਾ ਮੰਨਿਓ। ਤੇ ਫਰੀਦਪੁਰ ਕਰਨਿਆਲ ਹਰਿਆਣਾ ਏਰੀਆ, ਤੇ ਕਰ ਲਓ ਸੰਪਰਕ ਜੀ। ਵੀਡੀਓ ਕਰਵਾਉਣ ਲਈ ਆ ਨੰਬਰ ਤੇ ਆਪਾਂ ਨੂੰ ਮੈਸੇਜ ਕਰ ਸਕਦੇ ਹੋ। ਧੰਨਵਾਦ ਜੀ।